ਅੱਜ ਸੀ ਗੁਰਦਾਸਪੁਰ ਦੇ ਗਲੜੀ ਰੋਡ ਤੇ ਆ ਜੀ ਸੋ ਗੁਰਦਾਸਪੁਰ ਦੇ ਗਲੜੀ ਰੋਡ ਤੇ ਇੱਕ ਸਮੱਸਿਆ ਵਾ ਜਿਹੜੀ ਉਹ ਤੁਹਾਡਾ ਸਾਹਮਣੇ ਕਰਦੇ ਆਂ ਸਾਜੀ ਸੋ ਇਹ ਜਿਹੜਾ ਪੁਲ ਜਿਹੜਾ ਵਾ ਜੀ ਇਹ ਪੁਲੀ ਜਿਹੜੀ ਬਣਾਈ ਗਈ ਜੀ ਪਿਛਲੇ ਸਮੇਂ ਵਿੱਚ ਇਹਦਾ ਨਿਰਮਾਨ ਕਰਾਇਆ ਗਿਆ ਔਰ ਪੁਲੀ ਤਾਂ ਬਣ ਗਈ ਵਧੀਆ ਕੰਮ ਹੋਇਆ ਪਰ ਕਿਤੇ ਨਾ ਕਿਤੇ ਉਹਦੇ ਲਾਗੇ ਜਿਹੜਾ ਵਾ ਜੀ ਆ ਜਗਾ ਛੱਡ ਦਿੱਤੀ ਗਈ ਜੀ ਤੇ ਕਰਕੇ ਰੋਜ਼ਾਨਾ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਆ ਔਰ ਇਹ ਦੇਖੋ ਇੱਕ ਪੁਣ ਬਾਜੀ ਟਾਲੀ ਸਾਹਿਬ ਨੂੰ ਇਹ ਰਸਤਾ ਜਾਂਦਾ ਵਾ ਜੀ ਔਰ ਇਤੋਂ ਹਜ਼ਾਰਾਂ ਯਾਤਰੀ ਲੰਘਦੇ ਨੇ ਔਰ ਕਿਸੇ ਵੇਲੇ ਵੀ ਇਤਿਹਾਸ ਸਕੂ ਵਾਪਰ ਸਕਦਾ ਔਰ ਲੋਕ ਦੱਸ ਰਹੇ ਨੇ ਵੀ ਕਈ ਵਾਰੀ ਹਾਸੇ ਵਾਪਰ ਹੀ ਚੁਕੇ ਨੇ ਪਰ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਦਰਗਾ ਜੀ ਸੋ ਯਾਤਰੀ ਅਗਰ ਉਹ ਨਾਲ ਗੱਲਬਾਤ ਕਰਦੇ ਆ ਤੇ ਥੋੜਾ ਸਾਈਡ ਤੇ ਆ ਜਾਓ ਸੋ ਇਹ ਸਮੱਸਿਆ ਵੱਡੀ ਹੈ ਜੀ ਕਿਤਨਾ ਕਿਤੇ ਪ੍ਰਸ਼ਾਸਨ ਦਾ ਫਰਜ ਬੰਦਾ ਕਿਦਰ ਧਿਆਨ ਦਿੱਤਾ ਜਾਵੇ ਔਰ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਜੀ ਸੋ ਤਕਰੀਬਨ ਦੇਖੋ ਗੱਡੀਆਂ ਵਾਲੇ ਜਿਹੜੇ ਵਾਜਾ ਮਾਰ ਵਰ ਕਹਿ ਰਹੇ ਵੀ ਵੱਡੀ ਸਮੱਸਿਆ ਵਾ ਜੀ ਸੋ ਗੱਲਬਾਤ ਵੀ ਕਰ ਲੈਣੇ ਆ ਭਾਈ ਕਿੰਨੀ ਕਿ ਸਮੱਸਿਆ ਆ ਰਹੀ ਹੈ ਇਹ ਸਮੱਸਿਆ ਤਾਂ ਕਾਫੀ ਹੈ ਜੀ ਇਹ ਮੰਨ ਲਓ ਜਾਂਦਾ ਟਾਲੀ ਸਾਹਿਬ ਨੂੰ ਜਾਂਦਾ ਰੋਡ ਜਾਂਦਾ ਜੀ ਜੀ ਇਹ ਬੰਨਾ ਚਾਹੀਦਾ ਇਹ ਕਾਫੀ ਦੇਰ ਹੋ ਗਈ ਇਹ ਪੁਲੀ ਬਣੀ ਨਹੀਂ ਤੇ ਚਾਹੀਦਾ ਸੀ ਕਿ ਨਾਲੋਂ ਨਾਲ ਹੀ ਪਾਤਾ ਜਾਂਦਾ ਇਹਦਾ ਬਿਲਕੁਲ ਬਿਲਕੁਲ ਕੰਕਰੀਟ ਪਾ ਕੇ ਉੱਤੇ ਤਾਂ ਲੈਵਲ ਹੋ ਗਏ ਤੇ ਕਰ ਦਿੱਤਾ ਜਾਂਦਾ ਲੁੱਕ ਪੈ ਜਾਂਦੀ ਉੱਤੇ ਕਿਉਂਕਿ ਰੋਜ਼ਾਨਾ ਸੰਗਤ ਤੋਂ ਨਿਕਲਦੀ ਹੈ ਪਾਜੀ ਇਹ ਬਹੁਤ ਜ਼ਿਆਦਾ ਰੋਡ ਵਗਦਾ ਹੈ ਜੀ ਹਾਂ ਜੀ ਇਹ ਤਾਂ ਰੋਡ ਚੌੜਾ ਹੋਣਾ ਚਾਹੀਦਾ ਵੈਸੇ ਰੋਡ ਵੀ ਸਿੰਗਲ ਰੋਡ ਹੀ ਹੈ ਜਿੰਨੀ ਟ੍ਰੈਫਿਕ ਹੈ ਤੇ ਚੌੜਾ ਰੋਡ ਚਾਹੀਦਾ ਦੋ ਗੱਡੀਆਂ ਨਿਕਲਣ ਔਖੀਆਂ ਨਾ ਔਖੀਆਂ ਹਾਂ ਜੀ ਹਾਂ ਜੀ ਸੋ ਕੀ ਮੰਗ ਕਰਦੇ ਹੋ ਪਾ ਮੰਗੇ ਹੀ ਚਲੋ ਜੀ ਉਹ ਚੌੜਾ ਜਿਹੜਾ ਉਹ ਤਾਂ ਬਾਅਦ ਦੀ ਗੱਲ ਆ ਜਿਹੜਾ ਹੁਣ ਆ ਇਹਦੀ ਤੇ ਇਹਦੀ ਰਿਪੇਅਰ ਹੋ ਜੇ ਹਾਂ ਬਿਲਕੁਲ ਜੀ ਬਿਲਕੁਲ ਤਾਂ ਬਹੁਤ ਵੱਡੀ ਸੋ ਇਸ ਸਮੱਸਿਆ ਦਾ ਹੱਲ ਹੋਣਾ ਜ਼ਰੂਰੀ ਹੈ ਜੀ ਕੀ ਕਹ ਰਹੇ ਭਾਜੀ ਇਹਦਾ ਕਰ ਲਓ ਤੁਸੀਂ ਤਲਵੰਡੀ ਬੇਰਕ ਕਿਹੜਾ ਜੀ ਤਲਵੰਡੀ ਬੇਰਕ ਉਹ ਕਈ ਚਰ ਹੋਇਆ ਹੋਰ ਕੋਲ ਬਣ ਗਿਆ ਬੱਬੀ ਵਾਲਾ ਬਣ ਗਿਆ ਢਾਈ ਵਾਲਾ ਬਣ ਗਿਆ ਉਹ ਕੋਈ ਤੱਕ ਨਹੀਂ ਬਣਿਆ ਚਲੋ ਅਸੀਂ ਜ਼ਰੂਰ ਪਾਈ ਧਿਆਨ ਮਾਰਾਂਗੇ ਉਧਰ ਵੀ ਖਤਰਾ ਪੈਦਾ ਉਸੇ ਠੀਕ ਠੀਕ ਹੈ ਭਾਈ ਜ਼ਰੂਰ ਮਾਰਾਂਗੇ ਜੀ ਸੋ ਇਹ ਸਮੱਸਿਆ ਜਿਹੜੀ ਹੈ ਨਾ ਕਿੰਨਾ ਕਿਤੇ ਵੱਡੀ ਹੈ ਜੀ ਸੋ ਗੱਲਬਾਤ ਕਰ ਰਹੇ ਆਂ ਤਕਰੀਬਨ ਅਸੀਂ ਇਥੋ ਰੋਜ਼ਾਨਾ ਲੰਗੀਦਾ ਵਾ ਔਰ ਜਿਸ ਤਰ੍ਹਾਂ ਦੱਸ ਰਿਹਾ ਤੁਹਾਨੂੰ ਵੀ ਹਜ਼ਾਰਾਂ ਦੀ ਗਿਣਤੀ ਨਾਲ ਜਿਹੜੀ ਸੰਗਤ ਇਥੋ ਨਿਕਲਦੀ ਆ ਔਰ ਟਾਲੀ ਸਾਹਿਬ ਮੱਥਾ ਟੇਕਣ ਜਾਂਦੇ ਨੇ ਔਰ ਇਤਿਹਾਸਿਆਂ ਦਾ ਕਾਰਨ ਬੰਦੇ ਨੇ ਜੀ ਸੋ ਭਾਈ ਉਹ ਵੀ ਰੁਕੇ ਨੇ ਗੱਡੀ ਖਿਡਾਰੀ ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ ਭਾਜੀ ਵੱਡੀ ਸਮੱਸਿਆ ਇਹ ਜਿਹੜੀ ਆ ਜੀ ਅ ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਸਮੱਸਿਆ ਨੂੰ ਵੇਖਦੇ ਹੋ ਇੱਥੇ ਪਹੁੰਚੇ ਹੋ ਮੈਂ ਤਕਰੀਬਨ ਮੈਂ ਪੇਸ਼ੇਵਰ ਜੁਆ ਹੈ ਇਧੇ ਆਪਾਂ ਤੇ ਤਕਰੀਬਨ ਮੈਂ ਰੋਜ਼ ਸਵੇਰੇ ਇੱਥੋਂ ਜਾਣਾ ਤੇ ਰੋਜ਼ ਸਵੇਰੇ ਆਣਾ ਦੇਖ ਔਰ ਤਕਰੀਬਨ ਇੱਕ ਸਾਲ ਤੋਂ ਮੈਨੂੰ ਇਹ ਮੁਸ਼ਕਲ ਆndੀ ਪਈ ਹੈ ਕਿ ਇੱਥੇ ਵੱਡੇ ਵੱਡੇ ਖੜੇ ਪੈ ਜਾਂਦੇ ਦੋ ਦਿਨ ਬਾਅਦ ਫਿਰ ਲੋਕੀ ਲਾ ਕੇ ਪੂਰਦੇ ਨੇ ਔਰ ਇੰਨੀ ਮੁਸ਼ਕਲ ਜ਼ਿਆਦਾ ਹੋ ਰਹੀ ਹੈ ਟ੍ਰੈਫਿਕ ਵਿੱਚ ਜਾਮ ਹੁੰਦਾ ਗੱਡੀ ਸਾਡੀ ਦਾ ਡੇਲੀ ਨੁਕਸਾਨ ਹੁੰਦਾ ਔਰ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ ਜੀ ਕੋਈ ਧਿਆਨ ਨਹੀਂ ਕਿਸੇ ਦਾ ਭਾ ਤੇ ਤਕਰੀਬਨ ਪਹਿਲੇ ਵੀ ਖਦੋਵਾਰੀ ਤੁਹਾਡੇ ਵਰਗੇ ਵੀਰ ਭਰਾ ਆਏ ਸੀ ਪੱਤਰਕਾਰ ਪਰ ਕੋਈ ਸੁਣਵਾਈ ਨਹੀਂ ਹੋਈ ਜੀ ਕਿਸੇ ਨੇ ਧਿਆਨ ਨਹੀਂ ਲੱਗ ਦਿੱਤਾ ਪਤਾ ਨਹੀਂ ਕਜੋਂ ਦੀ ਪੁਲੀ ਬਣੀ ਕਿੰਨੇ ਅਫਸਰ ਲੰਗੇ ਹੋਣਗੇ ਕਿੰਨੇ ਮਨਿਸਟਰ ਇੱਥੋਂ ਲੰਗੇ ਹੋਣਗੇ ਬਿਲਕੁਲ ਭਾਜੀ ਬਿਲਕੁਲ ਤੇ ਪਤਾ ਨਹੀਂ ਕਿਉਂ ਕਿਸੇ ਨੇ ਧਿਆਨ ਇਸ ਵਾਰ ਕਿਉਂ ਨਹੀਂ ਜਾਂਦਾ ਜੀ ਹੈਰਾਨੀ ਵਾਲੀ ਗੱਲ ਇਹ ਵੀ ਇੰਨੀ ਜਗ੍ਹਾ ਕਿਉਂ ਛੱਡ ਦਿੱਤੀ ਭਾਜੀ ਦੋਹਾਂ ਸਾਈਡਾਂ ਤੇ ਛੱਡੀ ਆ ਮੈਂ ਇਹ ਬਸ ਸੋਚਦਾ ਵੀ ਵਜ੍ਹਾ ਕੀ ਹੋएगी ਦੀ ਅਸੀਂ ਵੀ ਇਹੋ ਚੀਜ਼ ਸੋਚ ਰਹੇ ਆ ਵੀ ਜੇ ਤਕਰੀਬਨ ਸਾਰੀ ਸੜਕ ਬਣੀ ਹੋਈ ਹੈ ਜੇ ਸਾਰੀ ਸੜਕ ਬਣੀ ਹੈ ਤੇ ਮੈਨੂੰ ਨਹੀਂ ਲੱਗਦਾ ਵੀ ਇਹ ਵਿੱਚ ਇੰ ਉਹ ਠੀਕ ਤਾਂ ਤਾਂ ਫਰਜ਼ ਬੰਦਾ ਸੀ ਬਿਲਕੁਲ ਜੀ ਬਿਲਕੁਲ ਤੇ ਅਸੀਂ ਡੇਲੀ ਪਰੇਸ਼ਾਨ ਹੁੰਦੇ ਜੁੜਾ ਤੁਸੀਂ ਗਨੇ ਦਾ ਸੀਜ਼ਨ ਵੇਖੋ ਤੇ ਇੱਥੇ ਇੰਨੇ ਜ਼ਿਆਦਾ ਟੋਏ ਹੁੰਦੇ ਸੀ ਕੋਈ ਹਿਸਾਬ ਹੀ ਨਹੀਂ ਜੇ ਹੂੰ ਹੂੰ ਬੜੀ ਮੁਸ਼ਕਲਾਂ ਨੇ ਜੀ ਚਲੋ ਮੈਂ ਤੁਹਾਡੇ ਵਾਲੇ ਵੇਖ ਕੇ ਰੁਕਿਆ ਕਿ ਮੈਨੂੰ ਵਧੀਆ ਲੱਗਿਆ ਕਿ ਚਲੋ ਤੁਸੀਂ ਪਬਲਿਕ ਦੀ ਪ੍ਰੋਬਲਮਸ ਹੁੰਦੇ ਹੋਇਆ ਏ ਤੇ ਇਹ ਤਕਰੀਬਨ ਬਾਰਡਰ ਏਰੀਆ ਸਾਡਾ ਜਿਹ ਪੈਂਦਾ ਚ ਗੁਰਦੁਆਰਾ ਟੈਲੀ ਸਾਹਿਬ ਡੇਲੀ ਮੇਰਾ ਪਿੰਡ ਵੀ ਗਲੜੀ ਹੈ ਤੇ ਡੇਲੀ ਸੰਗ ਇਥੋਂ ਹਜ਼ਾਰਾਂ ਸੰਗਤਾਂ ਆਉਂਦੀਆਂ ਔਰ ਐਤਵਾਰ ਦੇ ਦਿਨ ਜਾਂ ਹੋਰ ਕੋਈ ਗੁਰਪੁਰਬ ਦੇ ਦਿਨ ਤੇ ਲੱਖਾਂ ਸੰਗਤਾਂ ਇਥੋਂ ਨਿਕਲਦੀ ਹੈ ਪਰ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਹੈ ਇਹ ਨਜ਼ਦੀਕ ਭਾਈ ਕਿਹੜਾ ਪਿੰਡ ਪੈਂਦਾ ਵਾ ਇਹ ਪਿੰਡ ਜੀ ਨਾਕੇ ਸੱਦਾ ਆ ਇਸ ਤੋਂ ਪਰਲਾ ਸੇਖਾ ਆ ਇਸ ਤਰ੍ਹਾਂ ਕੇ ਟੋਟਾ ਆ ਜਨਾ ਗੰਜੀ ਗੰਗਾ ਜੀ ਤਕਰੀਬਨ ਪਿੰਡ ਸੋ ਭਾਈ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਅਸੀਂ ਪ੍ਰਸ਼ਾਸਨ ਇਹ ਮੰਗ ਕਰਦੇ ਆ ਕਿ ਤਕਰੀਬਨ ਸਾਡੀ ਸੁਣਵਾਈ ਹੈ ਸਾਰੇ ਬਾਰਡਰ ਦੇ ਪਿੰਡਾਂ ਦੇ ਕਿਉਂਕਿ ਤਕਰੀਬਨ ਚਲੋ 2-4 ਮਹੀਨੇ ਦੀ ਵੇਟਿੰਗ ਤਾਂ ਹੋ ਸਕਦੀ ਹੈ ਤਕਰੀਬਨ ਸਾਲ ਤੋਂ ਉੱਪਰ ਹੋ ਚੁਲਿਆ ਤੇ ਪਹਿਲੇ ਜਦੋਂ ਪੁਲ ਬਣ ਰਿਹਾ ਸੀ ਉਦੋਂ ਬੜਾ ਚਿਰ ਲੱਗ ਗਿਆ ਤੇ ਹੁਣ ਵੀ ਤਕਰੀਬਨ ਐ ਤੁਸੀਂ ਦੇਖੋ ਕਿ ਸਾਲ ਤੋਂ ਉੱਪਰ ਹੋ ਗਿਆ ਤੇ ਪਤਾ ਨਹੀਂ ਕਿਉਂ ਨਹੀਂ ਇਸ ਵੇਲੇ ਪ੍ਰਸ਼ਾਸਨ ਦਾ ਧਿਆਨ ਜਾਂਦਾ ਮੈਂ ਤੇ ਇਹ ਕਹਿੰਦਾ ਮਿਨਿਸਟਰ ਜਾਂ ਕਿਹਨੇ ਅਫਸਰ ਜਿਹੜੇ ਤੋਂ ਲੰਘਦੇ ਹੁਣ ਕਿਉਂ ਨਹੀਂ ਦੇਖਦੇ ਪਏ ਸੀ ਜਵਾਲ ਨੂੰ ਬਿਲਕੁਲ ਜੀ ਬਿਲਕੁਲ ਸੋ ਧਿਆਨ ਦੇਣ ਦੀ ਜਰੂਰਤ ਹੈ ਜੀ ਕਿਦਾਂ ਕਿਤੇ ਜਿਹਨੇ ਸਾਡੇ ਉਧੇਦਾਰ ਨੇ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ ਉਹਨਾਂ ਦਾ ਵੀ ਫਰਜ਼ ਬੰਦਾ ਵਾ ਵੀ ਇਧਰ ਧਿਆਨ ਦਿੱਤਾ ਜਾਵੇ ਸ ਪਾਜੀ ਰਹਿਣਾ ਚਾਹੀਦਾ ਵਹੇ ਪਰ ਹੁਣ ਗਵਰਨਮੈਂਟ ਦਾ ਧਿਆਨ ਇਹਦੇ ਵੱਲ ਆਉਣਾ ਚਾਹੀਦਾ ਗਵਰਨਮੈਂਟ ਧਿਆਨ ਦੇ ਨਹੀਂ ਰਹੀ ਤੇ ਹੁਣ ਚਲੋ ਇਹ ਦੋ ਸਾਲ ਪਾਸੇ ਵੀ ਤਿੰਨੇ ਤੋਂ ਵਾਪਰਦੇ ਆ ਪਾਜੀ ਹਾਂਜੀ ਹਾਂਜੀ ਰੋਜ਼ ਵਾਪਰਦੇ ਆ ਜੀ ਬਾਕੀ ਰਹਿ ਗਿਆ ਕੱਲ ਹੀ ਮੇਰੇ ਖਿਆਲ ਇਹਨਾਂ ਦਾ ਕਾਰਡ ਜਾਰੀ ਹੋਇਆ ਕਿ ਅਸੀਂ ਬਹੁਤ ਜ਼ਿਆਦਾ ਪ੍ਰੋਗਰੈਸ ਕੀਤਾ ਪ੍ਰੋਗਰੈਸ ਤੁਹਾਡੇ ਸਾਹਮਣੇ 3 ਸਾਲ ਪੂਰੇ ਹੋ ਗਏ ਹੁਣ ਤੁਹਾਨੂੰ ਤੁਹਾਨੂੰ ਦੇਖ ਰਹੇ ਆ ਕੱਲ ਹੀ ਇਹਨਾਂ ਦਾ ਕਾਰਡ ਵਰਕ ਕਾਰਡ ਕੀ ਇਹਨਾਂ ਨੂੰ ਕੱਲ ਹੀ ਜਾਰੀ ਕੀਤਾ ਉਹਨਾਂ ਨੇ ਹੁਣ ਤੁਸੀਂ ਦਿਖਾ ਦਿਓ ਏ ਕੀ ਹਿਸਾਬ ਕਿਤਾਵਾ ਸੱਚਾਈ ਹੈ ਜੀ ਇਹਨਾਂ ਨੂੰ ਕੁੱਲ ਕਿਹਾ 3 ਸਾਲ ਪੂਰੇ ਪਰ ਕਿਤਨਾ ਕਿਤੇ ਦੇਖੋ ਸਰਕਾਰਾਂ ਦੇ ਕੰਮਾਂ ਦੀ ਗਿੰਦੀ ਇਤੋਂ ਨਜ਼ਰ ਆਉਂਦੀ ਹੈ ਜੀ ਸੋ ਉਸ ਸਾਈਡ ਵੀ ਦਿਖਾਉਨੇ ਤੁਹਾਨੂੰ ਸੀ ਉਸ ਸਾਈਡ ਤੇ ਵੀ ਟੋਏ ਜਿਹੜੇ ਡੂੰਘੇ ਟੋਏ ਪਏ ਦੇ ਆ ਔਰ ਰੋਜ਼ਾਨਾ ਹਾਸਿਆਂ ਦਾ ਕਾਰਨ ਬਣਦੇ ਨੇ ਜੀ ਸੋ ਇਸ ਦੇਖੋ ਜਦੋਂ ਇਹ ਪੁਲ ਬਣਨ ਲੱਗਾ ਸੀ ਤਾਂ ਉਦੋਂ ਵੀ ਇਸ ਇਲਾਕੇ ਦੇ ਲੋਕਾਂ ਨੂੰ ਜਿਹੜਾ ਬੜੀਆਂ ਮੁਸ਼ਕਲਾਂ ਸਾਹਮਣੇ ਕਰਨੇ ਪਿਆ ਸੀ ਕਿਉਂਕਿ ਲੰਬਾ ਪ੍ਰੋਸੈਸ ਚੱਲਿਆ ਜੀ ਔਰ ਜਦੋਂ ਜਿਹਤ ਤੋਂ ਬਾਅਦ ਕਈ ਧੰਨੇ ਵੀ ਲੱਗੇ ਤਾਂ ਉਸ ਤੋਂ ਬਾਅਦ ਜਿਹੜਾ ਵਾ ਜੀ ਇਸ ਪੁਲ ਦਾ ਨਿਰਮਾਣ ਹੋਇਆ ਚਲੋ ਪੁਲ ਦਾ ਨਿਰਮਾਣ ਤਾਂ ਹੋ ਗਿਆ ਜੀ ਘਟੋ ਘਟ ਜਿਹੜਾ ਇਹ ਸਾਈਡਾਂ ਜਿਹੜ ਆਹ ਹੁੰਦੀ ਲੋਕੀ ਪਰਿਵਾਰਾ ਨਾਲ ਹੁੰਦੇ ਆ ਬੱਚਿਆਂ ਨਾਲ ਹੁੰਦੇ ਆ ਔਰ ਕਿੰਨੀਆਂ ਮੁਸ਼ਕਲਾਂ ਦੇ ਸਾਹਮਣੇ ਲੋਕਾਂ ਨੂੰ ਕਰਨਾ ਪੈਂਦਾ ਜੀ ਸੋ ਇਹ ਜਿਹੜੀ ਸਮੱਸਿਆ ਜੀ ਵੱਡੀ ਸਮੱਸਿਆ ਵਾ ਪ੍ਰਸ਼ਾਸਨ ਦਾ ਫਰਜ ਬੰਦਾ ਵਾ ਪੀਦਰ ਧਿਆਨ ਦਿੱਤਾ ਜਾਵੇ ਆ ਦੇਖੋ ਤੁਸੀਂ ਔਰ ਇਹ ਦੇਖੋ ਡਿਫੈਂਸ ਏਰੀਆ ਜੀ ਯਾਨੀ ਕਿ ਬਾਰਡਰ ਦਾ ਏਰੀਆ ਵਾ ਔਰ ਆਰਮੀ ਦੀਆਂ ਗੱਡੀਆਂ ਵੀ ਇਥੋਂ ਨਿਕਲਦੀਆਂ ਨੇ ਸੋ ਕਿਤਨਾ ਕਿਤੇ ਜਿਹੜਾ ਧਿਆਨ ਦੇਣ ਦੀ ਜ਼ਰੂਰਤ ਆ ਅਸੀਂ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦਿੱਤਾ ਜਾਵੇ ਪਹਿਲ ਦੇ ਆਧਾਰ ਤੇ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਜੀ ਜ਼ਰੂਰੀ ਆ ਜੀ ਕੋਈ ਇਹ ਤੋਂ ਕਮਿਸ਼ਨਰ ਦਾ ਸ਼੍ਰੀ ਮੀਟਾਲੀ ਸਾਹਿਬ ਨੂੰ ਜਿਹੜੀ ਸੰਗਤ ਜਾਂਦੀ ਹੈ ਜੀ ਸੰਗਤ ਨੇ ਵੀ ਸਾਨੂੰ ਜਿਹੜਿਆ ਬਾਰ-ਬਾਰ ਕਾਲ ਕੀਤੀ ਫੋਨ ਕੀਤੀ ਹੈ ਵੀ ਇਹ ਸਮੱਸਿਆ ਨੂੰ ਚੁੱਕੋ ਅਸੀਂ ਸਮੱਸਿਆ ਨੂੰ ਤੁਹਾਡੇ ਤੱਕ ਪਹੁੰਚਾਇਆ ਵਾ ਜੀ ਸੋ ਪ੍ਰਸ਼ਾਸਨ ਦਾ ਫਰਜ਼ ਬੰਦਾ ਵਾ ਅਸੀਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਵੀ ਬੇਨਤੀ ਕਰਾਂਗੇ ਇਸ ਵੱਲ ਧਿਆਨ ਦਿੱਤਾ ਜਾਵੇ ਔਰ ਪਹਿਲੇ ਦਾ ਤੇ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਜੀ ਕਿਉਂਕਿ ਇਹ ਛੋਟੀ ਨਹੀਂ ਬੜੀ ਵੱਡੀ ਸਮੱਸਿਆ ਵਾ ਜੀ ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ